ਧਰਮ ਦੀ ਚਾਦਰ ਧੰਨ ਗੁਰੂ ਤੇਗ ਬਹਾਦਰ, ਜਿਨ੍ਹਾਂ ਦਾ ਸਮੁੱਚੀ ਕੌਮ 350 ਸਾਲਾ ਸ਼ਹੀਦੀ ਪੁਰਬ ਮਨਾ ਰਹੀ ਹੈ, ਉਸ ਸੰਬੰਧੀ ਅੱਜ ਦਾ ਜੋ ਲੈਕਚਰ ਹੈ, ਪਟਨੇ ਵਿੱਚ ਬਾਲ ਗੋਬਿੰਦ ਰਾਏ ਦਾ ਆਗਮਨ ਹੋਣ ਤੇ ਮਾਤਾ ਗੁਜਰੀ ਜੀ ਨੂੰ ਵਧਾਈਆਂ ਮਿਲਣ ਲੱਗੀਆਂ। ਸੰਨ 1666 ਈਸਵੀ ਨੂੰ ਪੋਹ ਸੁਦੀ ਸੱਤਵੀਂ ਸੰਮਤ 1723 ਦੀ ਗੱਲ ਹੈ। ਪਟਨਾ ਸ਼ਹਿਰ ਦੇ ਗਗਨ ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਤ ਅਲੌਕਿਕ ਸੀ, ਜਿਵੇਂ ਕਿਸੇ ਅਗੰਮੀ ਜੋਤ ਨੂਰਾਨੀ ਰੂਹ ਦੇ ਮਨੁੱਖੀ ਜਾਮੇ ਵਿੱਚ ਆਉਣ ਤੇ ਸ੍ਰਿਸ਼ਟੀ ਸਵਾਗਤ ਕਰ ਰਹੀ ਹੋਵੇ। ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੋਸ਼ਨ ਸੀ, ਜਿਵੇਂ ਕਿਸੇ ਪਰਮ ਪੁਰਖ ਦੇ ਧਰਤ ਤੇ ਆਉਣ ਦਾ ਅੰਬਰ ਵੀ ਦੀਪਮਾਲਾ ਕਰਕੇ ਜਸ਼ਨ ਮਨਾ ਰਿਹਾ ਹੋਵੇ। ਸ਼ਹਿਰ ਪਟਨਾ ਦੀ ਉਸ ਸੁਹਾਵੀ ਧਰਤ ਤੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ, ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਬਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ, ਜੋ ਬਾਅਦ ਵਿੱਚ ਦਸਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸੁਭਾਇਮਾਨ ਹੋਏ। ਬਾਲ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ, ਉਸ ਸਮੇਂ ਗੁਰੂ ਤੇਗ ਬਹਾਦਰ ਜੀ ਦੂਰ ਪੂਰਬੀ ਭਾਰਤ ਦੇ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵਿੱਚ ਪ੍ਰਚਾਰ ਕਰ ਰਹੇ ਸਨ। ਗੁਰੂ ਤੇਗ ਬਹਾਦਰ ਇੱਥੇ ਹਾਜ਼ਰ ਨਹੀਂ ਸੀ ਪਟਨੇ 'ਚ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਦੀ ਦੇਖਭਾਲ ਮਾਮਾ ਕਿਰਪਾਲ ਚੰਦ ਜੀ ਅਤੇ ਦਾਦੀ ਮਾਤਾ ਨਾਨਕੀ ਜੀ ਦੀ ਸੇਵਾ ਵਿੱਚ ਨਿਭੇ। ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਇਹ ਖੁਸ਼ਖਬਰੀ ਮਿਲੀ, ਤਾਂ ਉਹਨਾਂ ਹੀ ਬਾਲਕ ਦਾ ਨਾਮ ਗੋਬਿੰਦ ਰਾਏ ਰੱਖਿਆ। ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਬਿੰਦ ਰਾਏ ਨੂੰ 4 ਸਾਲ ਬਾਅਦ, 4 ਸਾਲਾਂ ਤੋਂ ਪਟਨਾ ਸਾਹਿਬ ਆਏ, ਕਿਉਂਕਿ ਉਹ ਦੂਰ ਅਸਾਮ ਦੇਸ਼ ਵਿੱਚ ਧਰਮ ਪ੍ਰਚਾਰ ਵਾਸਤੇ ਗਏ ਹੋਏ ਸੀ।